ਲਓ ਜੀ, ਇਹ ਆਇਆ ਲਾਲ ਚੀਨਾ ਪੀਲੀਆਂ ਅੱਖਾਂ ਦਾ।
ਪੀਲੀਆਂ ਅੱਖਾਂ ਦਾ। ਆਪਣੀ ਜਿਹੜੀ ਸੁੱਖਣ ਵਾਲੀ ਜਿੱਤੀ ਹੈ ਉਹਦਾ ਮੈਂ ਭਰਾ ਡੋਕ ਛੱਡਤਾ ਸੀ।
ਜੀ। ਜੀ।
ਡੋਕ ਆਪਣਾ ਹਰ ਗਿਆ ਸੀ ਪੰਜਵਾਂ, ਜਦੋਂ ਆਪਾਂ ਬਾਜੀ ਤੋਂ।
ਜੀ, ਜੀ।
ਜਦੋਂ ਨਿਸ਼ਾਨ ਦਾ ਤੇ ਜਿੱਤਿਆ।
ਜੀ।
ਗੁਲਜ਼ਾਰ ਜਿੱਤਿਆ।
ਜੀ, ਜੀ, ਜੀ।
ਤੇ ਇਹ ਉਹਦਾ ਪੁੱਤ ਹੈ।
ਜੀ। ਲਓ ਜੀ, ਆਹ ਜਦੋਂ ਬਾਈ ਗੁਲਜ਼ਾਰ ਕਲੱਬ ਚੋਂ ਬਾਜੀ ਜਿੱਤਦੇ ਆ ਤੇ ਬਾਈ ਦਾ ਕਬੂਤਰ ਡੋਕ ਹਰ ਜਾਂਦਾ।
ਸੁੱਖਣ ਵਾਲੇ ਭਰਾ ਦਾ। ਡੋਕ।
ਹਰੇਕ ਗੱਲ ਕਬੂਲਦਾ ਨਹੀਂ ਕਿ ਮੇਰਾ ਹਰ ਵੀ ਗਿਆ ਸੀ।
ਬਹੁਤ ਹਰਿਆ।
ਤੇ ਆ ਬਾਈ ਨੇ ਕਬੂਤਰ ਵਿਖਾਇਆ। ਲਓ ਜੀ, ਅਗਲਾ ਆਪਾਂ ਕਬੂਤਰ ਬਾਈ ਹੋਰ ਫੜੀ ਖੜਾ ਹੈ, ਬਾਈ ਨੂੰ ਫੜਾਓ ਹਨਾ। ਆ ਬਾਈ ਵਿੱਚ ਛੱਡ ਦਿਓ ਉਵੇਂ ਉਵੇਂ ਕਬੂਤਰ। ਅਗਲਾ ਆ ਗਿਆ ਜੀ ਲਾਲ ਸਰਾ ਕਬੂਤਰ ਚਿੱਟੀਆਂ ਅੱਖਾਂ ਦਾ।
ਇਹ ਨੱਥੋ ਕਾਣੇ ਨੇ ਤੋਂ ਕਬੂਤਰੀ ਆਈ ਸੀ ਇੱਕ।
ਜੀ।
ਸੰਦੀਪ ਹੋਣਾਂ ਤੋਂ।
ਜੀ।
ਉਹਨਾਂ ਨੇ ਮੈਂ ਛੱਡੀ ਸੀ ਇੱਥੇ ਸੁਖਾਨੰਦ।
ਜੀ।
ਉਸ ਕਬੂਤਰੀ ਦਾ ਪੁੱਤ ਹੈ।
ਜੀ, ਜੀ, ਜੀ। ਇਹ ਕੋਈ ਬਾਜੀ ਜਿੱਤਿਆ ਬਾਈ ਆਪਣੇ ਕੋਲ?
ਇਹ ਨਵੇਂ ਪੱਠੇ ਆ ਸਾਰੇ।
ਐਤਕੀ ਦੇ ਨਵੇਂ?
ਇਹ ਨਵੇਂ ਪੱਠੇ ਆ।
ਜੀ, ਜੀ, ਜੀ।
ਹਾਂ, ਤਾਂ ਜਵਾਨ ਆ।
ਲਓ ਜੀ, ਆਹ ਬਾਈ ਦਾ ਕਬੂਤਰ ਹੈ। ਥੋੜਾ ਜਿਹਾ ਇੱਧਰ ਬਾਈ ਟੀਰ ਪੈਂਦਾ ਹਨਾ।
ਹਾਂ, ਉਹ ਕੱਢਦੀ ਟਾਂਕ ਵਾਲੇ ਆ।
ਟਾਂਕ ਦਾ।
ਹਾਂ, ਹਾਂ, ਇਹ ਟਾਂਕ ਵਾਲੀ ਕੱਢਦੀ ਹੈ। ਉਹ ਆਪ ਹੀ ਖੁਦ ਟਾਂਕ ਵਾਲੀ ਸੀ।
ਲਿਆਓ, ਲਿਆਓ ਜੀ ਅੱਗੇ ਬਾਈ ਨੂੰ ਦੂਜਾ ਦਿਓ ਕਬੂਤਰ ਹੋਰ। ਇਹ ਬਾਈ ਜੀ?
ਇਹ ਵੀ ਆਪਣੇ ਸੁੱਖਣ ਵਾਲਿਆਂ ਚੋਂ ਹੀ ਆ।
ਜਿਹੜੇ ਸੁੱਖਣ ਵਾਲੇ ਜਿੱਤੇ ਸੀ ਉਹਨਾਂ ਚੋਂ ਹੀ।
ਹਾਂ, ਹਾਂ।
ਲਓ ਜੀ, ਆ ਵਿਖਾਓ। ਲਾਲ ਚੀਨੇ ਬਾਈ ਇਹ ਸਾਰੇ ਹੀ ਕੱਢਦੇ ਆ ਵਿੱਚ ਸੁੱਖਣ ਵਾਲੇ ਵਾਲੇ?
ਹਾਂ, ਕੱਢ ਜਾਂਦੇ ਆ।
ਜੀ।
ਉਹਨਾਂ ਦੀ ਮਾਂ ਵੀ ਲਾਲ ਚੀਨੀ ਸੀਗੀ।
ਜੀ।
ਤੇ ਮਾਂ ਤੇ ਹੀ ਜ਼ਿਆਦਾ ਕੱਢਦੇ ਆ।
ਜੀ, ਜੀ।
ਮਾਂ ਲਾਲ ਚੀਨੀ ਸੀਗੀ।
ਲਓ ਜੀ, ਆ ਸੁੱਖਣ ਵਾਲੇ ਵਾਲਿਆਂ ਚੋਂ ਨਸਲ ਆ ਬਾਈ ਦੀ।
ਹਾਂ।
ਤੇ ਅਗਲਾ ਇੱਕ ਬਾਈ ਨੇ ਕਬੂਤਰ ਫੜਿਆ ਸੀਗਾ, ਕਹਿੰਦਾ ਸੀ ਬੜਾ ਭੈੜਾ ਹੈ। ਕੀ ਬਾਈ ਉਹਦੇ ਚ ਰਾਜ ਆਪਾਂ ਦੇਖਦੇ ਆਂ।
ਡੋਕ ਵਾਲਾ ਕਬੂਤਰ।
ਲਿਆਓ, ਲਿਆਓ, ਲਿਆਓ।
ਹਾਂ, ਡੋਕ ਵਾਲਾ।
ਬਾਈ ਮੱਡੂ ਨੇ ਨਾ ਜਦੋਂ ਅੰਦਰ ਬੈਠੇ ਆ, ਉਦੋਂ ਫੜ ਕੇ ਅੰਦਰ ਲੈ ਗਿਆ। ਮੈਂ ਕਿਹਾ ਖੈਰ ਨਹੀਂ ਅੱਜ।
ਚੰਗਾ ਕਬੂਤਰ ਹੈ।
ਜੀ, ਕਬੂਤਰ ਛੱਡਿਆ ਸੀ ਡੋਕ ਇੱਕ ਤੇਰਾ।
ਜੀ।
ਕੱਟਿਆ ਗਿਆ।
ਜੀ।
ਨਿਗਾਹ ਚ, ਕਲੱਬ ਵਾਲਿਆਂ ਦੀ ਨਿਗਾਹ ਚ ਨਹੀਂ ਆਏਗਾ।
ਜੀ, ਜੀ, ਜੀ।
ਕੱਟਿਆ ਗਿਆ ਸੀ, ਉੱਚਾ ਬਾਹਲਾ ਉੱਡਦਾ ਸੀ।
ਜੀ।
ਜਾਣੀ ਮਗਰੋਂ ਉਤਰਿਆ ਉੱਤੋਂ।
ਜੀ।
ਉੱਡਿਆ 1.75 ਘੰਟੇ ਬਾਅਦ।
ਜੀ।
ਜਾਣੀ ਊਂ ਕੱਟਿਆ ਗਿਆ ਸੀ, ਜਾਣੀ ਬਹੁਤ ਸੋਹਣਾ ਉੱਡਿਆ।
ਜੀ, ਜੀ। ਕੀ ਬਾਈ ਅੱਜ ਬਾਈ ਇਹਦੀ ਕੀ ਤੁਸੀਂ ਲੱਭਦੇ ਸੀ ਉਹ ਵਜ੍ਹਾ ਵੀ ਕਿਉਂ ਕੱਟਿਆ ਗਿਆ?
ਫੜਕਿਆ ਨਹੀਂ ਇਹ ਕਬੂਤਰ। ਛਤਰੀ ਤੇ ਵਧੀਆ ਬੈਠਾ।
ਜੀ।
ਸਭਨੋਂ ਵੱਧ ਉੱਡਿਆ।
ਜੀ, ਜੀ, ਜੀ। ਲਓ ਜੀ, ਅੱਗੇ ਹੋਰ ਦਿਖਾਉਣੇ ਤੁਹਾਨੂੰ ਕਬੂਤਰ ਆਪਾਂ। ਇਹ ਵੀ ਉਸੇ ਨਸਲ ਚੋਂ ਹੀ ਲੱਗਦਾ ਮੈਨੂੰ।
ਇਸੇ ਨਸਲ ਚੋਂ।
ਹਾਂਜੀ?
ਉਸੇ ਨਸਲ ਚੋਂ।
ਉਸੇ ਚੋਂ ਹੀ?
ਹਾਂ, ਉਸੇ ਚੋਂ।
ਇਹ ਮੇਨ ਜਿਹੜੇ ਕਬੂਤਰ ਸ਼ੁਰੂ ਚ ਆਏ ਸੀਗੇ, ਉਹ ਤਾਂ ਤੁਸੀਂ ਕਿਹਾ ਵੀ ਆਪਣੇ ਕੋਲੇ ਰਹੇ ਨਹੀਂ।
ਉਹ ਤਾਂ ਬੋਲ ਆਪਣੇ ਮਰਾਦ ਕੋਲ ਰਹਿ ਨਹੀਂ ਗਿਆ।
ਕਿੱਥੋਂ ਬਣਾਈ ਸੀ ਬਾਈ ਜੀ ਇਹ ਨਸਲ?
ਇਹ ਤਾਂ ਯਾਰ ਆਪਾਂ ਜਦੋਂ ਡੱਬਾ ਲੈਣ ਗਏ ਆ, ਕਬੂਤਰੀ ਲੈਣ ਗਏ ਜਰਗ ਵਾਲੇ ਗੋਲੇ ਤੋਂ ਕਬੂਤਰ ਉਹ ਤੋਂ ਆਇਆ ਸੀਗਾ।
ਜੀ। ਜੀ।
ਤੇ ਕਬੂਤਰੀ ਆਪਣੇ ਪੁਰਾਣੇ ਕਬੂਤਰਾਂ ਚੋਂ ਸੀ, ਇਹਨਾਂ ਚੋਂ ਹੀ।
ਜੀ।
ਉਹ ਜੋੜੇ ਦੇ ਆ।
ਜੀ। ਬਹੁਤ ਨਾਂ ਹੈ ਬਾਈ ਗੋਲੇ ਜਰਗ ਦਾ।
ਹਾਂ ਹਾਂ, ਬੰਦਾ ਇਨਸਾਨ ਬਹੁਤ ਵਧੀਆ ਹੈ।
ਜੀ ਜੀ ਜੀ। ਹੁਣ ਸ਼ਾਇਦ 2 ਸਾਲ ਹੋ ਗਏ ਬਾਜ਼ੀਆਂ ਨਹੀਂ ਬਾਈ ਨੇ ਛੱਡੀਆਂ ਉਹਨਾਂ।
ਥੋੜਾ ਜਿਹਾ ਪਤਾ ਕੀ ਹੈ, ਉਹ ਮੁੰਡੇ ਵੀ ਬਾਹਰ ਜਾਂਦੇ ਰਹੇ ਤੇ ਆਪ ਸ਼ੌਂਕ ਬਲਦਾਂ ਬੁਲਦਾਂ ਦਾ ਵੱਧ ਰੱਖਦਾ ਹੈ।
ਜੀ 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 ਜੀ। ਲਓ ਜੀ, ਆ ਨੈਬ ਹਰਾਜ ਦੇ ਪਿੰਡ ਹਰਾਜਾਂ ਵਾਲਾ।
ਇਹ ਥਾਂ ਦੂਸਰਾ ਛੱਡਿਆ ਸੀ ਪਰ।
ਜੀ ਜੀ, ਲਓ ਜੀ।
ਦੋਵੇਂ ਦਿਨ ਛਪਾਏ ਰਾਤ ਨੂੰ, ਕੋਈ ਦੇਖ ਕੇ ਗਿਆ, ਸਾਡੇ ਤਾਂ ਹੱਥ ਨਹੀਂ ਆਏਗਾ।
ਜੀ ਜੀ ਜੀ। ਲਓ ਜੀ, ਆਹ ਹਰਾਜੀ ਉੱਡਿਆ ਸੀ ਦੂਸਰ ਚ।
ਪਰ
ਤੀਜੇ ਦਿਨ ਵੀ ਛੱਡਤਾ ਹੀ ਘਰੇ।
ਤੀਜੇ ਦਿਨ ਘਰੇ ਨੇ, 3, 3:30 ਵਜੇ ਘਰੇ ਬੈਠਾ।
ਤੀਜੇ ਦਿਨ ਵੀ?
ਤੀਜੇ ਦਿਨ।
ਚੰਗਾ ਸੀ ਜਾਨਵਰ।
ਬੱਲੇ ਬੱਲੇ ਜੀ। ਲਓ ਜੀ, ਅੱਗੇ ਹੋਰ ਇੱਕ ਤਾਂ ਬਾਈ ਆਪਣੇ ਆ ਗਏ ਸੁੱਖਣ ਵਾਲੇ ਕਬੂਤਰ। ਹੋਰ ਨਸਲ ਕਿਹੜੀ ਹੈ ਜਿਹੜੀ ਆਪਣੀ ਹੋਰ ਬਹੁਤ ਵਧੀਆ ਨਸਲ ਹੈ?
ਨਸਲ ਸਾਡੇ ਕਬੂਤਰ ਜਾਂ ਬੋੜਕਾਂ ਵਾਲੇ ਆ ਪੁਰਾਣੇ, ਇਹਨਾਂ ਕੋਲ ਹਾਂ, ਬਾਈ ਵਾਲੇ ਕਬੂਤਰ ਸਾਡੇ।
ਬਾਈ ਵਾਲੇ ਕਬੂਤਰ। ਜੀ ਜੀ ਜੀ।
ਇਕੱਠੇ ਸੀ। ਉਹ ਇਕੱਠੇ ਸੀਗੇ ਨਾ ਪਹਿਲਾਂ।
ਜੀ ਜੀ ਜੀ।
ਅਸੀਂ ਇੱਕੋ ਘਰ ਹੀ ਸੀਗਾ, ਇੱਕੋ ਗੱਲ ਹੀ ਸੀ, ਇਕੱਠੇ ਹੀ ਛੱਡਦੇ ਸੀ ਬਾਜ਼ੀਆਂ।
ਲਿਆਓ ਅਗਲਾ ਕਬੂਤਰ ਬਾਈ ਜੀ, ਹਨਾ। ਹਾਂ ਹਾਂ, ਕਬੂਤਰੀਆਂ ਰਹਿ ਗਈਆਂ।
ਉਹ ਕਬੂਤਰੀ ਹਾਂ।
ਹਾਂ, ਲਿਆਓ ਲਿਆਓ।
ਇੱਕ ਕਬੂਤਰੀ ਉਧਰ, ਇਹ ਭਾਗ ਨਿਸ਼ਾਨ ਦੇ ਘਰੋਂ।
ਜੀ।
ਪੱਠੇ ਆਏ ਸੀ।
ਜੀ।
ਚਾਰ ਪੱਠੇ ਮੈਂ ਉੱਥੋਂ ਲਿਆ ਸੀ।
ਜੀ ਜੀ।
ਨਿਸ਼ਾਨ ਦੇ ਘਰ ਦੇ ਕਬੂਤਰ।
ਬਾਈ ਸਾਡਾ ਜਗਦੇਵ ਕਿੱਧਰ ਗਿਆ, ਭੰਗਾਲ?
ਹਾਂ ਜੀ, ਜਗਦੇਵ।
ਭਰਾ ਮੰਨਦਾ ਆਪਦਾ।
ਜਗਦੇਵ ਵੀ ਨਾਲ ਆ, ਹਾਂ,
ਦੋਸਤਾਂ ਨਾਲ ਬਾਈ ਵੀ ਲੈ ਕੇ ਗਿਆ।
ਆਪਾਂ ਉਹਦੇ ਚਾਰ ਪੱਠੇ ਲਿਆ ਸੀ।
ਹਾਂ। ਹਾਂਜੀ ਹਾਂਜੀ ਹਾਂਜੀ। ਲਓ ਜੀ, ਆ ਵੇਖੋ ਬਾਈ ਨਿਸ਼ਾਨ ਭਾਗਸਰ, ਉਹਨਾਂ ਦੇ ਘਰੋਂ ਆਇਆ ਕਬੂਤਰ। ਕੀ ਬਾਈ ਖਾਸੀਅਤ ਹੈ ਇਹਨਾਂ ਚ, ਕਿਵੇਂ ਸੋਹਣੇ ਲੱਗੇ ਜਾਂ ਉੱਡਦੇ ਵੱਧ ਆ, ਤੁਸੀਂ ਉਹਨਾਂ ਤੋਂ ਲੈ ਕੇ ਆਏ?
ਕਬੂਤਰ ਹੀ ਬਾਹਲੇ ਚੰਗੇ ਨਿਸ਼ਾਨ ਕੋਲ।
ਜੀ।
ਬਹੁਤ ਚੰਗੇ ਆ।
ਜੀ ਜੀ।
ਨਸਲਾਂ ਬਹੁਤ ਚੰਗੀਆਂ ਨਿਸ਼ਾਨ ਕੋਲੇ, ਪੂਰੇ ਚੰਗੇ ਕਬੂਤਰ।
ਜੀ ਜੀ ਜੀ। ਲਓ ਜੀ, ਆ ਬਾਈ ਨਿਸ਼ਾਨ ਭਾਗਸਰ ਦੇ ਘਰੋਂ ਆਇਆ। ਲਓ ਜੀ, ਆ ਦੇਖਿਓ। ਅੱਗੇ ਆ ਗਿਆ ਜੀ ਇੱਕ ਕਬੂਤਰ ਹੋਰ।
ਇਹ ਆਪਾਂ ਸੇਖੇ ਵਾਲੀ ਹੈ ਨਾ? ਇਹ ਸੇਖੇ ਜਿੱਤੀ ਸੀ ਇੱਧਰ ਆਪਣੀ।
ਜੀ। ਲਓ ਜੀ, ਆਹ ਵਿਖਾਓ, ਸੇਖੇ ਜਿੱਤੀ ਸੀ, ਕੱਲੀ ਰਹਿ ਗਈ ਸੀ ਬਾਈ ਜਾਂ ਹਿੱਸਾ ਆਇਆ?
ਹਾਂ, ਕਿਹਦਾ ਰਹਿ ਗਿਆ ਸੀ ਹਰਦੀਪ? ਹੈਂ? 7 ਵਜੇ ਦੋ ਰਹਿ ਗਏ ਸੀਗੇ, ਦੋ ਟਾਈਮ ਕਰਕੇ।
ਹਾਂਜੀ, ਟਾਈਮ ਕਰਕੇ।
ਬੰਬੀ ਵਾਲਿਆਂ ਦਾ ਸੀ ਇੱਕ, ਇਹ ਇੱਕ ਆਪਣਾ ਸੀ।
ਦੂਜਾ ਕਬੂਤਰ ਕਿਹਦਾ ਸੀ?
ਆਮਣਾ ਬੰਬੀ।
ਆਮਣਾ ਬੰਬੀ ਤੋਂ। ਹਾਂ ਜੀ ਜੀ। ਅੱਗੇ ਲਿਆਓ ਜੀ। ਆ ਗਈ ਜੀ, ਕਲਫ ਲੱਗੀ ਹੈ ਬਾਈ ਇੱਥੇ?
ਹਾਂ।
ਠੀਕ ਹੈ ਜੀ। ਇਹ ਜੀ?
ਇਹ ਚੀਨੇ ਮਾਨਸੇ ਤੋਂ ਕਬੂਤਰੀ ਮੈਂ ਇੱਕ ਲਿਆਇਆ ਸੀਗਾ, 59 ਨੰਬਰ।
ਜੀ।
ਉਸ ਕਬੂਤਰੀ ਦੀ।
ਬਾਈ ਚੀਨੇ ਵਾਲੇ ਵੀ ਤੁਹਾਡੇ ਕੋਲੇ ਆ?
ਹਾਂ, ਚੀਨੇ ਵਾਲੇ, ਚੀਨਾ ਬਸ ਆਪ ਵੀ ਲੈ ਜਾਂਦਾ ਵਿਚਾਰਾ, ਆਪਾਂ ਨੂੰ ਕਿਹੜਾ ਨਾ ਕਰਦਾ, ਘਰ ਦੀ ਗੱਲ ਹੈ। ਜਿਹੜਾ ਮਰਜ਼ੀ ਉਹ ਤੋਂ ਲੈ ਆਈਏ, ਜਿਹੜਾ।
ਹੁਣ ਬਾਈ ਇਹ ਜਿਹੜਾ ਗਰੁੱਪ ਹੈ, ਜਿੰਨੇ ਬੰਦੇ ਹਾਜ਼ਰ ਹੈ, ਬਾਈ ਚੀਨਾ ਤਾਂ ਦੂਰ ਹੈ, ਬਾਈ ਨਿਸ਼ਾਨ ਭਾਗਸਰ ਹੈ, ਹੋਰ ਕਿਹੜੇ ਕਿਹੜੇ ਬੰਦੇ ਜਿਹੜੇ ਆਪਣੇ ਨਾਲ ਅੱਜ ਮਤਲਬ?
ਆਪਾਂ ਤਾਂ ਸਾਰਿਆਂ ਦੇ ਨਾਲ ਹੀ ਹੈ। ਆਪਾਂ ਨੂੰ ਤਾਂ ਹੈ ਹੀ ਕੋਈ ਨਹੀਂ ਵੀ ਕੋਈ ਜਿਹਦੇ ਮਰਜ਼ੀ ਨਿਸ਼ਾਨ ਕੇ ਬਾਜੀ ਕਰਾਉਣਗੇ ਤਾਂ ਵੀ ਆਪਾਂ ਨਾਲ ਆਏ, ਕੋਈ ਹੋਰ ਕਰਾਉਂਦਾ ਤਾਂ ਵੀ ਆਪਾਂ ਨਾਲ ਰਲ ਕੇ, ਆਪਾਂ ਕਿਹੜਾ ਕਿਸੇ ਨਾਲ ਕੋਈ ਗੁੱਸਾ ਗਿਲਾ ਕਰਨਾ। ਸਾਰੇ ਆਪਣੇ ਨਾਲ ਹੀ ਹੈ, ਸਾਰਿਆਂ ਦੇ ਨਾਲ ਹੀ ਹੈ।
ਜੀ।
ਲਓ ਜੀ, ਆਹ ਚੀਨੇ ਮਾਨਸੇ ਵਾਲੀ ਕਬੂਤਰੀ ਤੋਂ ਬਾਅਦ ਆਪਾਂ ਇੱਕ ਫੇਰ ਲਾਲ ਚੀਨੀ ਆ ਗਈ ਹੈ ਜੀ।
ਇਹ ਵੀ ਉਹ ਸੰਦੀਪ ਵਾਲੀ ਕਬੂਤਰੀ ਨੱਥੋਕੇ ਵਾਲੇ ਦੀ।
ਜੀ।
ਜਿਹੜਾ ਕੋਈ ਟੀਰ ਵਾਲਾ ਕਬੂਤਰ ਹੈਗਾ ਨਾ?
ਜੀ, ਜੀ।
ਇਹ ਉਹਦੀ ਭੈਣ ਹੀ ਹੈ।
ਜੀ। ਲਓ ਜੀ, ਆਹ ਇੱਕ ਲਾਲ ਚੀਨੀ ਕਬੂਤਰੀ ਹੋਰ ਹੈ। ਓਨੇ ਕੁ ਕਬੂਤਰ ਵਿਖਾ ਰਹੇ ਹਾਂ ਦੋਸਤੋ ਵੀ ਜਿੰਨੇ ਕੁ।
ਇਹ ਆਪਣੀ ਇੱਧਰ ਆਨੰਦਗੜ੍ਹ, ਆਨੰਦਗੜ੍ਹ ਜਿੱਤੀ ਸੀ।
ਐਤਕੀਂ?
ਕੂਲਰ।
ਜੀ, ਜੀ, ਜੀ। ਇਹ ਪਹਿਲਾ ਨੰਬਰ ਸੀ ਜਾਂ ਐਤਕੀਂ ਦੂਜਾ ਸੀ ਆਨੰਦਗੜ੍ਹ ਜੀ?
ਪਹਿਲਾ ਨੰਬਰ ਸੀ।
ਪਹਿਲਾ ਨੰਬਰ ਆਪਣਾ ਸੀ।
ਆਪਾਂ ਹਾਂ, ਹਾਂ।
ਬਹੁਤ ਸੋਹਣੇ ਬਾਜੀ ਉੱਡੀ। ਇੱਕ ਤੁਹਾਡਾ ਸੀ, ਇੱਕ ਸ਼ਾਇਦ ਮੂਸ਼ੀ ਦਾ ਸੀ, ਹਨਾ? ਮੂਸ਼ੀ ਦੇ ਦੋ ਸੀ।
ਹਾਂ, ਹਾਂਜੀ। ਉਹ ਦੋਵੇਂ ਥੱਲੇ ਆਪਣਾ।
ਲਓ ਜੀ, ਆਹ ਚੰਗੀ ਤਰ੍ਹਾਂ ਦਿਖਾਓ ਕਬੂਤਰੀ ਐਤਕੀਂ ਆਨੰਦਗੜ੍ਹ। ਬਹੁਤ ਸੋਹਣੀ ਬਾਈ ਬਾਜੀ ਕਰਾਉਂਦਾ ਆਨੰਦਗੜ੍ਹ ਤੋਂ ਮੁੰਡਾ। ਕੀ ਨਾਂ ਉਹਦਾ? ਨਾਂ ਭੁੱਲ ਗਏ। ਸ਼ੀਰਾ। ਸ਼ੀਰਾ ਬਾਈ ਬਹੁਤ ਸੋਹਣੀ ਬਾਜੀ ਹੁੰਦੀ ਆਨੰਦਗੜ੍ਹ। ਤੇ ਉੱਥੇ ਬਾਈ ਦਾ ਐਤਕੀਂ ਵਧੀਆ ਉੱਡਿਆ ਸੀ ਇਹ ਕਬੂਤਰ।
ਹਾਂ, ਡੋਕ ਤੋਂ ਅਗਲੇ ਦਿਨ ਹੀ ਬਾਜੀ ਸੀ ਉੱਥੇ।
ਜੀ, ਜੀ, ਜੀ। ਹੋਰ ਬਾਈ ਆਪਣੇ ਮੱਡੂ ਕੋਈ ਗੱਲਬਾਤ ਸਾਂਝੀ ਕਰੋ ਥੋੜ੍ਹੀ ਜਿਹੀ, ਆਓ।
ਬਹਿ ਕੇ ਕਰ ਲੈਂਦੇ।
ਹਾਂਜੀ, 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 ਬਹਿ ਕੇ ਥੋੜ੍ਹੇ ਕਬੂਤਰ ਦਿਖਾ।
ਪਤਾ ਨਹੀਂ ਇਹੋ ਜਿਹੀ ਗੱਲ।
ਕੋਈ ਬਾਈ ਜਸਵਿੰਦਰ ਹੋਰ ਗੱਲਬਾਤ ਇਹਨਾਂ ਕਬੂਤਰਾਂ ਤੋਂ ਦੱਸੋ, ਕੋਈ ਕਿੱਸਾ ਕਿਸੇ ਕਬੂਤਰ ਦਾ ਜਿਹੜੇ ਆਪਾਂ ਵੀਡੀਓ ਸ਼ੂਟ। ਉਹ ਚੀਨਾ ਬਾਈ ਕਿਹੜਾ ਹੈ?
ਇਹ ਨਹੀਂ ਪਤਾ।
ਉਹ ਉੱਪਰ ਚੀਨਾ, ਅੱਛਾ, ਉਹਦੇ ਬਾਰੇ ਤੁਹਾਨੂੰ ਨਹੀਂ ਪਤਾ।
ਰਾਜ ਦੱਸ ਕਬੂਤਰ ਕਿਹੜੇ ਕਿਹੜੇ?
ਉਹ ਬਾਈ ਚੀਨਾ।
ਕੁਛ ਨਹੀਂ, ਉਹ ਤੁਹਾਨੂੰ ਦੱਸ ਦੇਣਾ ਹੁਣ, ਤੂੰ ਅੱਜ ਗਾਲ ਕਰ।
ਤੁਹਾਡੇ ਮਾਈਕ ਲੱਗਿਆ। ਹਾਂ, ਉਧਰ ਉਹ ਚੀਨਾ ਬਾਈ ਕਿਹੜਾ? ਉਹ ਨਿਸ਼ਾਨ ਬਾਈ ਦੇ।
ਇਹ ਨਿਸ਼ਾਨ ਦੇ ਘਰੋਂ ਆਇਆ।
ਠੀਕ ਹੈ, ਠੀਕ ਹੈ। ਇਹ ਸਾਰੇ ਉੱਡਣ ਵਾਲੇ ਆ ਬਾਈ ਜੀ?
ਇਹ ਸਾਰੇ ਉੱਡਣ ਵਾਲੇ ਮਦੀਨਾ ਹੈ।
ਐਤਕੀਂ ਜਿਹੜੇ ਬਾਜੀ ਛੱਡਣੇ ਆਪਾਂ।
ਹਾਂ, ਹਾਂ, ਸਾਰੀਆਂ ਮਦੀਨਾ ਉੱਡਣ ਵਾਲੀਆਂ।
ਜੀ, ਜੀ, ਜੀ। ਲਓ ਜੀ, ਅੱਗੇ ਫੇਰ ਮਦੀਨਾ ਨੰਬਰ 2 ਖੁੱਡੇ ਚ ਤੁਹਾਨੂੰ ਦਿਖਾ ਰਹੇ ਹਾਂ ਬਾਈ ਦੀਆਂ। ਉਹ ਤਾਂ ਬਾਈ ਮੈਨੂੰ ਲੱਗਦਾ ਪੱਠਾ ਨਿਕਲੂਗਾ ਤੁਹਾਡਾ। ਇੱਕ ਆਹ ਡੱਬਾ ਆ ਗਿਆ ਬਾਈ।
ਇਹ ਆਨੰਦਗੜ੍ਹ ਦਾ ਭਰਾ ਸਕਾ। ਆਪਣੀ ਜਿੱਤੀ ਨਾ ਕੂਲਰ।
ਠੀਕ ਹੈ ਜੀ।
ਉਹਦਾ ਸਕਾ।
ਤੇ ਤੁਸੀਂ ਜ਼ਿਕਰ ਕੀਤਾ ਸੀ ਬਾਈ ਨਵੇਂ ਕਿਲੇ ਵਾਲੇ ਕਾਕੇ ਦਾ ਵਿੱਚ।
ਇਹ ਨਹੀਂ ਉਹਨਾਂ
ਕੋਈ ਵੀ ਵਿੱਚ ਮਿਸ ਹੈ ਉਹਨਾਂ ਦੇ?
ਇਹਦੀ ਮਿਸ ਇਹਦੇ ਚ ਹੈ ਨਹੀਂ। ਅੱਛਾ, ਹੋਰਾਂ ਚ ਹੈਗੀ ਹੈ।
ਹੋਰਾਂ ਚ ਹੈਗੀ ਹੈ।
ਹਾਂ, ਹੋਰਾਂ ਚ ਹੈਗੀ ਹੈ, ਇਹਦੇ ਚ ਹੈ ਨਹੀਂ।
ਇੱਕ ਉਹ ਰੱਤਾ ਬਾਈ ਗੁੜਕੀ ਜਾਂਦਾ ਸਾਹਮਣੇ, ਉਹ ਕਬੂਤਰ ਰੱਤਾ।
ਹਾਂ, ਇਹ ਰੱਤਾ ਵੀ ਆਪਣੇ ਮੁੰਡਾ ਹੈਗਾ ਮਣੀ।
ਜੀ।
ਇਹਦੇ ਘਰੋਂ ਇਹਦੀ ਮਾਂ ਆਈ ਹੈ ਤੇ ਆਪਣੇ ਕਬੂਤਰ ਨਾਲ ਕੱਢੇ ਹੋਏ ਆ।
ਲੋ ਦੋਸਤੋ, ਇਹ ਬਾਈ ਦੇ ਉੱਡਣ ਵਾਲੇ ਕਬੂਤਰ ਹੈ। ਲੈ ਵੀ ਸਾਡਾ ਭਰਾ ਨਾ ਇੱਕ ਕਬੂਤਰ ਫੜ ਕੇ ਫੇਰ ਲਿਆਇਆ। ਇਹ ਕਿਹੜੀ ਆ ਬਾਈ?
ਪੁੰਨੂ ਵਾਲੇ।
ਇਹਨੂੰ ਸਾਰੀ ਜਾਣਕਾਰੀ ਹੈ।
ਕਿਉਂ ਬਾਈ?
ਸਾਰੀ ਜਾਣਕਾਰੀ ਹੈ।
ਸਾਰੀ ਹੈ।
ਪੁੱਛ ਲੈ।
ਖੁੱਲ੍ਹ ਕੇ ਦੱਸ ਬਾਈ, ਇਹ ਕਿਉਂ ਫੜਿਆ? ਸਿਹਤ ਵੀ ਤੇਰੇ ਵਰਗੀ ਹੈ ਕਬੂਤਰ ਦੀ, ਹੈਨਾ?
ਪੁੱਛ ਲੈ।
ਲੈ ਬਾਈ ਮੱਡੂ, ਅੱਜ ਦੱਸ ਕਿਉਂ ਫੜਿਆ?
ਨਹੀਂ ਦਿਲ ਦੀ ਗੱਲ
ਦੱਸ। ਦਿਲ ਦੀ, ਦਿਲ ਦੀ ਪੁੱਛਣੀ।
ਖਰਾ ਬਹੁਤ ਆ ਕਬੂਤਰ।
ਹਾਂਜੀ।
ਖਰਾ ਬਹੁਤ ਆ।
ਨਹੀਂ, ਖਰਾ ਤਾਂ ਹੈਗਾ, ਤੁਸੀਂ ਤਾਂਹੀਓ ਫੜਿਆ ਇਹ ਵੀ।
ਮੈਨੂੰ ਤਾਂ ਪਤਾ, ਤੈਨੂੰ ਵੀ ਪਤਾ ਹੈ।
ਖੁੱਲ੍ਹ ਕੇ ਦੱਸ ਬਾਈ।
ਪੁੱਛ ਕੇ ਤਾਂ ਦੱਸ, ਆਉਣ ਸਾਰ
ਖਰਾ ਕਿਉਂ ਹੈ ਤੇ ਕਿਉਂ ਫੜਿਆ?
ਕੈਮਰਾ ਚੱਲਦਾ ਨਹੀਂ।
ਨਹੀਂ, ਕੈਮਰੇ 'ਚ ਹੀ ਦੱਸੋ ਫਿਰ, ਗੱਲ ਦਾ ਸਵਾਦ ਤਾਂ ਫੇਰ ਹੀ ਆਊ।
ਫਿਰ ਦੱਸ ਦਿੰਦਾ ਕਿਹੜਾ ਹੈ।
ਨਹੀਂ, ਨਹੀਂ, ਆਈਂ।
ਕੱਟ ਕੇ ਦੱਸੂਗਾ ਉਹਨੇ।
ਲੈ ਵੀ ਕੋਈ ਰਾਜ ਆ, ਨਹੀਂ ਦੱਸਿਆ ਹਨਾ, ਔਰ ਬਾਈ ਨੂੰ ਹੀ ਪਤਾ ਹੈ।
ਲਓ ਜੀ, ਇੱਧਰ ਕੁਝ ਪੱਠੇ ਹੋਰ ਆ ਜਿਹੜੇ
ਇਹ ਪੱਟੇ ਆ ਜਿਹੜੇ ਪਿਛੇਤੇ ਥੋੜੇ ਜਿਹੇ ਖੰਭ ਇਹਨਾਂ ਦੇ ਪੱਟੇ ਜਿਹੇ।
ਇੱਕ ਨਾ ਬਾਈ ਮਨਪਸੰਦ ਕਬੂਤਰ ਵੇਖਣਾ ਤੁਹਾਡਾ।
ਮੇਰੇ ਮਨ ਦਾ?
ਹਾਂ, ਤੁਹਾਡੇ ਮਨ ਦਾ, ਉਹ ਲਿਆਓ। ਆਹ ਮੇਰੇ ਮਨ ਦਾ ਕਬੂਤਰ ਮੇਰਾ, ਜਿਹਨੂੰ ਆਪਾਂ ਨਹੀਂ ਜਮਾਂ ਹੀ ਸਮਝਦੇ ਹੁੰਦੇ ਵੀ ਆਹ ਮੇਰੇ ਮਨ ਦਾ ਹੈ।
ਆਹੀ ਦਾ।
ਹੈਂ?
60 ਨੰਬਰ ਵਾਲਾ ਤੇਰੇ ਮਨ ਦਾ ਹੀ ਹੈ ਨਾ।
60 ਦਾ?
ਲਓ ਜੀ ਬਾਈ ਮੱਡੂ ਤੋਂ ਹੋ ਗਿਆ ਫੇਲ। ਇੱਕ ਕਬੂਤਰ ਕਿਹਾ ਸੀ ਬਾਈ ਦੇ ਫੇਵਰਟ ਇਹ ਹੈ, ਪਰ ਬਾਈ ਨੇ ਵੇਖ ਵੂਖ ਕੇ ਨਾ 60 ਨੰਬਰ ਵਾਲਾ ਖੁੱਡੇ ਛੱਡਤਾ ਤੇ ਆਹ ਹੋਰ ਲਿਆਇਆ। ਬਾਈ ਦਾ ਸਭ ਤੋਂ ਫੇਵਰਟ ਕਬੂਤਰ ਵੇਖਣ ਲੱਗੇ ਆਪਾਂ। ਕਿਉਂ ਫੇਵਰਟ ਬਾਈ? ਉੱਡਦਾ ਹੈ, ਸੋਹਣਾ ਲੱਗਦਾ ਹੈ ਜਾਂ ਬੱਚੇ ਉੱਡਦੇ ਆ, ਕਿਸ ਗੱਲੋਂ ਫੇਵਰਟ ਹੈ?
ਇਹ ਬੱਚੇ ਵੀ, ਇਹਦੇ ਭੈਣ ਭਰਾ ਵੀ ਉੱਡੇ ਆ।
ਜੀ।
ਇਹ ਆਪ ਵੀ।
ਜੀ।
ਇਹੋ ਜਿਹਾ ਵੀ ਜਾਨੀ ਪੱਧਰ ਉੱਡੀ ਜਾਂਦਾ, ਚੱਕਰ ਮਾਰਿਆ।
ਜੀ।
ਥੋੜੇ ਜਿਹੇ ਲੈ ਆਉਂਦਾ।
ਜੀ।
ਫੇਰ ਆ ਗਿਆ, ਫੇਰ ਚੱਕਰ ਮਾਰ ਕੇ, ਸਾਈਡ ਤੇ ਚੱਕਰ ਮਾਰ ਕੇ ਲੈ ਆਉਂਦਾ, ਯਾਨੀ ਥੱਕਦਾ ਨਹੀਂਗਾ, ਐਂ ਉੱਡੀ ਜਾਂਦਾ। ਕਬੂਤਰਾਂ ਤੋਂ ਪਾਸੇ ਬਹਿਣਾ ਤੇ ਕਬੂਤਰਾਂ ਤੋਂ ਪਾਸੇ ਹੋ ਜਾਂਦਾ।
ਜੀ। ਜਿੱਥੇ ਮਤਲਬ ਬਾਜੀ ਚ ਕਬੂਤਰ ਬਹਿੰਦੇ ਆ, ਇਹ ਟਲ ਜਾਂਦਾ। ਜੀ। ਲਓ ਜੀ, ਬਾਈ ਰਾਜ ਬਰੂ ਵਾਲਾ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੇ ਆ। ਇਹ ਬਾਈ ਜੀ ਬੱਚੇ ਨਿਕਲਦੇ ਬਾਹਲੇ ਕਾਲੇ ਹੁੰਦੇ ਆ ਉਦੋਂ?
ਉਦੋਂ ਥੋੜੇ ਚੀਨੇ ਹੁੰਦੇ, ਹਾਂ।
ਜ਼ਿਆਦਾ ਹੁੰਦੇ।
ਕਾਂਤਾਂ ਕਾਲੀਆਂ।
ਕਾਲੀਆਂ ਹੁੰਦੀਆਂ, ਬਾਅਦ ਚ ਇਵੇਂ ਦੇ ਬਣ ਜਾਂਦੇ ਆ। ਸਭ ਤੋਂ ਫੇਵਰਟ ਕਬੂਤਰ ਹੈ ਜੀ। ਚਾਹੇ ਕਿਸੇ ਨੇ 6 ਲੱਖ ਜਿੱਤ ਲਿਆ, ਚਾਹੇ ਕਿਸੇ ਨੇ 4 ਲੱਖ ਜਿੱਤ ਲਿਆ, ਪਰ ਜਿਵੇਂ ਕਹਿੰਦੇ ਆ ਨਾ, ਆਹ ਦੇਖੋ, ਸਭ ਤੋਂ ਫੇਵਰਟ ਕਬੂਤਰ ਹੈ। ਬਾਈ, ਕਿਵੇਂ ਲੱਗਿਆ ਕਬੂਤਰ? ਜਸਵਿੰਦਰ ਬਾਈ ਨੂੰ ਪੁੱਛਦੇ।
ਹਾਂ, ਜਸਵਿੰਦਰ ਵੀ।
ਰਾਏ ਵੀ ਪੁੱਛਦੇ ਆ ਬਾਈ।
ਬਹੁਤ ਚੰਗਾ ਕਬੂਤਰ, ਇੱਕ ਵੀ ਨਹੀਂ ਮਾੜਾ ਬਾਈ ਇਹਦੇ ਕੋਲ, ਬਹੁਤ ਚੰਗੇ ਕਬੂਤਰ ਆ।
ਜੀ। ਬੋਹੜ ਬਾਈ ਜੀ।
ਵੇਖ ਬੋਹੜ।
ਚੰਗਾ ਜੀ। ਕੋਈ ਦੋ ਚਾਰ ਗੱਲਾਂ ਨਾ, ਮੈਂ ਜਿਵੇਂ ਕਹਿੰਦੇ ਨਾ, ਆਉਂਦਾ ਪੁੱਛਦਾ ਸੀ ਵੀ ਯਾਰ ਇੱਕ, ਹੁਣ ਮੈਂ ਨਾਂ ਨਹੀਂ ਲੈਂਦਾ ਹਨਾ, ਵੀ ਉਹ ਬਾਈ ਕਿੱਥੇ ਆ ਯਾਰ, ਜਿਹਦੀ ਇੱਕ ਫੋਟੋ ਵੀ ਵਾਇਰਲ ਹੋਈ ਸੀ ਹਨਾ।
ਹਾਂ।
ਤੇ ਬਾਈ ਕੋਈ ਦੋ ਚਾਰ ਗੱਲਾਂ ਜ਼ਰੂਰ ਬਾਈ ਬਾਰੇ ਤੇ ਸਾਰੇ ਇਕੱਠੇ ਹੋਏ ਆ, ਸਾਂਝੀਆਂ ਕਰੋ।
ਫੋਟੋ
ਦੋ ਚਾਰ, ਜ਼ਿਆਦਾ ਨਹੀਂ।
ਫੋਟੋ ਨਾਲ ਆਇਆ ਯਾਰ।
ਫੋਟੋ, ਇੱਕ ਮਿੰਟ, ਫੋਟੋ ਦੀ ਗੱਲ ਦੱਸ ਦਿੰਦਾ।
ਹਾਂ।
ਉਹਨਾਂ
ਬੇਈਮਾਨ ਨਹੀਂ ਜਮਾਂ ਬੰਦਾ, ਨਾ ਬੋਹੜ, ਬੰਦੇ ਭਲੇ ਮਾਨਸ ਆ।
ਜੀ।
ਕਿਹੜੀ ਗੱਲ ਆ?
ਜੀ।
ਆਪਾਂ ਕਿਉਂ ਬੁੱਢੋ ਰਹੇ, ਇਹਨਾਂ ਨਾਲ ਸਾਰਿਆਂ ਨਾਲ ਯਾਰੀ ਹੈ।
ਜੀ, ਜੀ, ਜੀ। ਉਹ ਬਾਈ ਹੱਸ ਰਿਹਾ, ਫੋਟੋ ਪੁੱਛ ਰਿਹਾ। ਉਹਨਾਂ ਇੱਕ ਵਿਆਹ ਸੀ ਕਿਸੇ ਦਾ, ਮੈਨੂੰ ਨਹੀਂ ਪਤਾ।
ਹਾਂ।
ਉੱਥੇ ਇੱਕ ਬਾਈ ਮੋਰ ਖੜਾ, ਇੱਕ ਬਾਈ ਦੀ ਫੋਟੋ ਹੈ।
ਉਹ ਬਾਈ ਦੇ, ਜਿਹਦੇ ਗੁਲਜ਼ਾਰ ਜਿੱਦਾਂ।
ਹਾਂਜੀ।
ਮੱਡੂ ਨੇ ਬਾਈ ਫੋਟੋ ਖਿੱਚੀ ਹੈ।
ਜੀ, ਜੀ, ਜੀ। ਸਾਰੇ ਛੜੇ ਸੀ।
ਹਾਂ।
ਇੱਕ ਤਾਂ ਮੈਨੂੰ ਮੋਰ ਬਾਈ ਯਾਦ ਹੈ।
ਭੁੱਚਰ ਗਿੱਲ ਤੇ
ਭੁੱਚਰ ਗਿੱਲ, ਹਾਂ। ਉਹਨਾਂ ਦੋਸਤੋ, ਤੁਸੀਂ ਫੋਟੋ ਵੇਖੀ ਹੋਊਗੀ ਹਨਾ?
ਚਾਰੇ ਜਣੇ ਆ।
ਤੇ ਉਹ ਬਾਈ ਨੇ ਖਿੱਚੀ ਸੀ ਉਹ ਫੋਟੋ, ਉਸ ਬਾਜੀ ਤੇ ਸੀ ਹਨਾ, ਉਹ ਸ਼ਾਇਦ, ਹਾਂ, ਸਾਰੇ ਛੜਿਆਂ ਦੀ ਫੋਟੋ ਸੀ।
ਹਾਂ।
ਤੇ ਇੰਨੇ ਕੁ ਕਮੈਂਟ ਲੋਕਾਂ ਨੇ ਹੇਠਾਂ ਲਿਖੇ ਸੀ ਨਾ ਬਾਈ ਹਨਾ, ਉੱਥੋਂ ਬਾਈ ਮਤਲਬ ਨਾ ਮਸ਼ਹੂਰ ਹੋ ਗਿਆ ਸੀ ਪੂਰਾ। ਤੇ ਇੱਕ ਬਾਈ ਦਾ ਪੱਗ ਦਾ ਸਟਾਈਲ ਆ, ਪੁੱਠੀ ਪੱਗ ਬੰਨ੍ਹਦਾ ਹਨਾ ਬਾਈ। ਆਹ ਵੇਖੋ, ਕੋਈ ਕੋਈ ਬੰਦਾ ਹੀ ਬੰਨ੍ਹਦਾ ਹੁੰਦਾ ਇਹ ਪੱਗ।
ਤੇ ਕੋਈ ਹੋਰ ਬਾਈ, ਬਾਈ ਨੂੰ ਤਾਂ ਤੁਸੀਂ ਬਹੁਤ ਵਧੀਆ ਕਹਿ ਤਾ ਵੀ ਬਾਈ ਬਹੁਤ ਵਧੀਆ ਇਨਸਾਨ ਹੈ। ਤੇ ਇੱਧਰ ਬਾਈ ਬਾਰੇ ਜਸਵਿੰਦਰ।
ਇਹਨਾਂ ਪਹਿਲਾਂ ਬਾਈ ਸੀ ਗੁਰਨੈਲ ਸਿੰਘ, ਉਹਦੇ ਨਾਲ ਵੀ ਲਿਹਾਜ਼ ਸੀ ਪਹਿਲਾਂ ਤੋਂ।
ਜੀ।
ਇਕੱਠੇ ਸਾਡੇ ਪਿੰਡ ਬਾਜ਼ੀਆਂ ਛੱਡਦੇ ਹੁੰਦੇ ਸੀ।
ਜੀ।
ਤੇ ਫਿਰ ਮਗਰ ਤੇ ਇਹਦੇ ਨਾਲ ਹੋਣੀ ਹੋਣੀ ਹੈ।
ਜੀ।
ਫਿਰ ਬੰਦੇ ਭਲੇ ਮਾਣਸ ਆ।
ਜੀ, ਹੱਸ ਰਹੇ ਹੋ ਤੁਸੀਂ।
ਨਹੀਂ, ਨਹੀਂ, ਉਹ ਗੱਲ ਨਹੀਂ ਯਾਰ।
ਹਾਂਜੀ।
ਰਿਸ਼ਤੇਦਾਰੀ ਵੀ ਹੈ ਸਾਡੀ।
ਅੱਛਾ ਜੀ, ਠੀਕ ਹੈ ਜੀ। ਤੇ ਬਾਈ ਬੈਠਾ ਆਪਣਾ ਭਰਾ, ਜੀਪ ਜਿੱਤੀ ਹੈ।
ਇਹ ਇਹਦੇ ਨਾਲ ਅਸੀਂ ਪਹਿਲਾਂ ਲਿਹਾਜ਼ ਵੀ ਇਕੱਠੇ ਹੁੰਦੇ ਕੁੱਕੜਾਂ ਕਬੂਤਰਾਂ 'ਚ।
ਜੀ। ਜੀ।
ਉੱਥੇ ਹੀ।
ਪਰ ਬਾਈ ਹੋਰੇ ਤਾਂ ਕਹਿੰਦੇ ਵੀ ਲੁੱਚਪੁਣਾ ਕਰ ਜਾਂਦਾ ਵਿੱਚ ਵਿੱਚ।
ਹੁਣ ਨਹੀਂ।
ਉਹ ਤਾਂ ਮਜ਼ਾਕੀ ਹੈ।
ਹਾਂਜੀ। ਹੁਣ ਨਹੀਂ ਕਰਦਾ, ਨਿਆਣਪੁਣੇ 'ਚ ਕਰ ਗਿਆ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਇਹ ਨਾਲ ਵੀ ਥੋੜ੍ਹੀ ਜਿਹੀ ਯਾਰ ਗੱਲਬਾਤ ਕਰਦੇ ਆ ਹਨਾ, ਮੋਦਲੇ ਵਾਲੇ ਤੋਂ। ਇਹ ਇੱਕੋ ਹੀ ਪਿੰਡ ਹੈ ਮੈਨੂੰ ਲੱਗਦਾ ਬਾਈਆਂ ਦਾ ਹਨਾ?
ਇੱਕੋ ਇਕੱਠੀ।
ਇੱਕੋ ਪਰਿਵਾਰ ਚੋਂ ਆ ਜਾਂ ਊਂ ਪਿੰਡ ਚੋਂ ਆ?
ਉਤਰਾ ਦਾ।
ਪਰਿਵਾਰ ਚੋਂ ਹੀ ਆ, ਇੱਕ ਮੁੰਡਾ ਮਣੀ ਆ।
ਜੀ, ਜੀ, ਉਹ ਬਾਈ ਮਣੀ ਵੀ ਆਇਆ ਹਨਾ, ਸਾਰੇ ਇਕੱਠੇ। ਇੱਕ ਬਾਈ ਯਾਰ ਉੱਧਰ ਵੀ ਸਾਂਝੀ ਕਰ ਥੋੜ੍ਹੀ ਜਿਹੀ ਪਿਕਚਰ ਬਾਈ ਨਾਲ ਵੀ, ਉਹ ਵੀ ਆਇਆ ਹੋਇਆ ਬਾਈ ਹਨਾ।
ਸਾਨੂੰ ਮੈਂ ਤੁਹਾਨੂੰ ਦੱਸਦਾ ਨਾ।
ਹਾਂਜੀ, ਹਾਂਜੀ।
ਸਾਨੂੰ ਬਸ ਤਕਰੀਬਨ ਮੰਨ ਲਾ 20 ਸਾਲ ਹੋ ਗਏ।
ਜੀ।
ਮੰਨ ਲਾ ਬਾਈ ਰਾਜ ਆ।
ਜੀ।
ਬਾਈ ਬੋਹੜ ਆ।
ਜੀ।
ਜਸਵਿੰਦਰ ਨੰਬਰਦਾਰ ਦਾ ਡੈਡੀ ਸੀ ਗੁਰਨੈਲ ਨੰਬਰਦਾਰ।
ਜੀ, ਜੀ, ਜੀ।
ਸਾਨੂੰ 20 ਸਾਲ ਹੋ ਗਏ ਇਹਨਾਂ ਨਾਲ ਵਰਤਦਿਆਂ ਨੂੰ ਸਾਰਿਆਂ ਨੂੰ।
ਜੀ।
ਸਾਨੂੰ ਤਾਂ ਹਾਲੇ ਤੱਕ ਕਿਤੇ ਪ੍ਰੋਬਲਮ ਨਹੀਂ ਲੱਗੀ ਜਮਾਂ ਹੀ।
ਜੀ।
ਮੰਨ ਲਾ ਬਾਈ ਇਨਸਾਨ ਵੀ ਪੂਰਾ ਸਿਰੇ ਦਾ।
ਜੀ।
ਮੰਨ ਲਾ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਤੁਰੇ ਆਉਂਦੇ ਨੇ, ਉਹੀ ਕਬੂਤਰ ਰੱਜੇ ਦਾਣਿਆਂ ਤੇ ਪਿੰਜਰਾ ਫੜਾ ਜਾਂਦੇ ਸੀ। ਸਾਨੂੰ ਕਦੇ ਇਹਨੇ ਐ ਨਹੀਂ ਕਿਹਾ ਸੀ ਵੀ ਇਹਨੇ ਉੱਡਣਾ ਨਹੀਂ।
ਜੀ।
ਪਰ ਸਾਡੇ ਨੂੰ ਇਹ ਸੰਭਾਲ ਦਿੰਦਾ ਸੀਗਾ, ਬਾਜ਼ੀਆਂ ਵੀ ਜਿੱਤਦੇ ਰਹੇ। ਬਾਈ ਨੇ ਸੰਭਾਲ ਦੇਣਾ ਸੀ, ਬਾਈ ਜਿੱਤ ਲੈਣੇ।
ਜੀ, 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 ਜੀ।
ਮੰਨ ਲਾ ਇੰਨਾ ਕੋਈ ਹੋਰ ਖਿਡਾਰੀ ਕਰਦਾ ਨਹੀਂ, ਐ ਨਹੀਂ ਵੀ ਆਪਾਂ, ਮੈਂ ਤੈਨੂੰ ਕਹਿ ਦਿਆਂ ਵੀ ਆਪਾਂ ਨਿਰੇ ਪੂਰੇ ਇੱਥੇ ਹੀ ਖੜੇ ਆ ਨਾ।
ਜੀ।
ਵੀ ਵੇਖਦੀ ਜਦੋਂ ਮਾੜੇ ਜਿਹੇ ਡਾਰ ਹੋਏ, ਹੋਰ ਖਿਡਾਰੀਆਂ ਕੋਲੇ ਵੀ ਜਾਣ ਲੱਗ ਗਏ ਸੀ, ਜਦੋਂ ਜਾ ਹੀ ਵੜਦੇ ਆ, ਇੱਥੇ ਤਾਂ 20 ਸਾਲ ਹੋ ਗਏ ਆਉਂਦੇ।
ਜੀ, ਜੀ।
ਪਾਸੇ ਵੀ ਜਾਂਦੇ ਨੇ, ਪਰ ਇੰਨਾ ਨਹੀਂ ਕੋਈ ਕਰਦਾ ਜਿੰਨਾ ਇਹ ਕਰਦਾ।
ਸਭ ਤੋਂ ਵੱਧ ਸਤਿਕਾਰ ਇਹ ਦਿੰਦੇ।
ਹਾਂ, ਜਮਾਂ ਜਮਾਂ ਛੋਟੇ ਛੋਟੇ ਹੁੰਦੇ ਸੀ, ਨਰਮ ਹੀ ਹੁੰਦੇ ਸੀ, ਪਿੰਜਰਾ ਫੜਾ ਜਾਣਾ ਰੱਜੇ ਦਾਣਿਆਂ ਦੇ ਕਬੂਤਰ, ਉਹ ਵੀ ਇਹਨੇ ਸੰਭਾਲ ਕੇ ਛੱਡ ਦੇਣੇ, ਤਾਂ ਜਿੱਤ ਹਾਰ ਚੱਲ ਸਾਡੇ ਕਰਮਾਂ ਦੀ।
ਜੀ।
ਵੀ ਅਸੀਂ ਜਿੱਤ ਹੀ ਲੈਂਦੇ ਸੀ, ਬਾਜੀ ਜਿੱਤ ਜਾਂਦੇ ਸੀ।
ਤੇ ਆਪਣਾ ਕੀ ਨਾਂ ਹੈ ਜੀ?
ਜਸਵੀਰ ਭਾਈ ਹੈ।
ਜਸਵੀਰ ਸਿੰਘ। ਵੱਡੇ ਭਰਾ, ਠੀਕ ਹੈ, ਬਾਈ ਜੀ ਦੇ ਵੱਡੇ ਭਰਾ।
ਹਾਂਜੀ, ਹਾਂਜੀ।
ਤੁਹਾਨੂੰ ਵੀ ਹੈ ਸ਼ੌਕ ਜੀ?
ਬਸ ਸ਼ੌਕ ਤਾਂ ਮੈਂ ਇਹਦੇ ਕੋਲ ਜਾ ਕੇ ਬਹਿ ਜਾ, ਇਹਦੇ ਕੋਲ ਜਾ ਕੇ ਬਹਿ ਜਾ।
ਗੱਲਾਂ ਮਾਰ ਆਉਣੇ, ਵਧੀਆ।
ਗੱਲਾਂ ਦਾ ਸ਼ੌਕ ਆ।
ਗੱਲਾਂ ਦਾ ਸ਼ੌਕ।
ਜੀ, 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 ਜੀ। ਲਓ ਜੀ, ਆਹ ਬਾਈ ਦਾ ਬੇਟਾ ਹੈ। ਤੇ ਮੈਂ ਬੜਾ ਹੈਰਾਨ ਹੋਇਆ ਹਰਾਜੀ, ਹਨਾ, ਖੋਖਰ ਮੈਨੂੰ ਮਿਲਿਆ ਜਦੋਂ ਮੈਨੂੰ ਮਿਲਾਇਆ, ਹਨਾ, ਬਾਈ ਨੇ ਸ਼ਾਇਦ ਰਾਹੁਲ ਗੰਗਾ ਸੀਗਾ, ਉਹਨੇ ਦੱਸਿਆ ਸੀ ਕਿ ਬਾਈ ਰਾਜ ਦਾ ਬੇਟਾ ਹੈ, ਹਨਾ। ਤੇ ਤੁਹਾਨੂੰ ਬਾਈ ਇਹ ਕਿੱਥੋਂ ਲੱਗ ਗਿਆ ਸ਼ੌਕ? ਕਹਿੰਦੇ ਐਸ ਉਮਰ ਆ ਕੇ ਸ਼ੌਕ ਲੱਗਿਆ।
ਨਹੀਂ, ਮੈਨੂੰ ਤਾਂ ਸ਼ੌਕ ਦਾ ਸੁੱਖਣ ਵਾਲੀ ਬਾਈ ਦੇ ਜ਼ਿਆਦੇ, ਨਹੀਂ, ਸੁੱਖਣ ਵਾਲੀ ਤੋਂ।
ਨਹੀਂ, ਉਹ ਸ਼ੌਕ ਪੈਸੇ ਵੇਖ ਕੇ ਲੱਗ ਗਿਆ ਕਿ ਕਿਵੇਂ, ਮਤਲਬ ਉੱਥੇ ਨਜ਼ਾਰਾ ਹੀ ਇਹੋ ਜਿਹਾ ਸੀ, ਜਾਂ ਉਹਦੇ ਪਾਪਾ ਦੀ ਬੱਲੇ ਬੱਲੇ ਹੋਈ ਤਾਂ ਲੱਗ ਗਿਆ ਸੀ?
ਜਿਹੜਾ।